ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਪਤੀ ਪਤਨੀ ਦੇ ਰਿਸ਼ਤੇ ਦੀ ਅਨੋਖੀ ਕਹਾਣੀ ਆ। ਉੱਤਰ ਪ੍ਰਦੇਸ਼ ਦੇ ਇੱਕ ਜ਼ਿਲ੍ਹੇ ਦੇ ਵਿੱਚ ਨਵੇਂ ਡਿਪਟੀ ਕਮਿਸ਼ਨਰ ਮੈਡਮ ਆ ਰਹੇ ਸੀ। ਉਹਨਾਂ ਦੇ ਸਵਾਗਤ ਲਈ ਸਾਰੇ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਸੀ ਜਾਂ ਜਿਹੜਾ ਵੀ ਸਟਾਫ ਸੀ, ਉਹਨਾਂ ਦੇ ਆਉਣ ਦੀ ਤਿਆਰੀ ਕਰ ਰਿਹਾ ਸੀ ਉਹਨਾਂ ਦੇ ਸਵਾਗਤ ਲਈ। ਜ਼ਿਲ੍ਹੇ ਦੇ ਵਿੱਚ ਕੋਈ ਵੀ ਉੱਚ ਅਧਿਕਾਰੀ ਜੁਆਇਨ ਕਰਦਾ ਤਾਂ ਸਾਰੇ ਡਿਪਾਰਟਮੈਂਟ ਦੇ ਸਟਾਫ ਮੈਂਬਰ ਰਲ ਕੇ ਉਹਨਾਂ ਦਾ ਸਵਾਗਤ ਕਰਦੇ ਆ। ਇੰਨੇ ਨਾਲ ਨਾਲੇ ਤਾਂ ਜਾਣ ਪਛਾਣ ਹੋ ਜਾਂਦੀ ਆ। ਵੈਸੇ ਵੀ ਡਿਪਟੀ ਕਮਿਸ਼ਨਰ ਦੇ ਸਾਈਨ ਤੋਂ ਬਿਨਾਂ ਕੋਈ ਵੀ ਜ਼ਿਲ੍ਹੇ ਦਾ ਕੰਮ ਆ ਜਿਹੜਾ ਉਹ ਨਹੀਂ ਹੁੰਦਾ। ਸਾਰੇ ਡਿਪਾਰਟਮੈਂਟ ਦੇ ਜਿੰਨਾ ਜਿੰਨਾ ਸਟਾਫ ਮੈਂਬਰ ਦੀ ਡਿਊਟੀ ਲੱਗੀ ਸੀ, ਉਹ ਸਾਰੇ ਉੱਥੇ ਹਾਜ਼ਰ ਸੀ। ਡਿਪਟੀ ਕਮਿਸ਼ਨਰ ਮੈਡਮ ਸੀ, ਉਹਨਾਂ ਦੇ ਆਉਣ ਦੀ ਪੂਰੀ ਤਿਆਰੀ ਹੋ ਚੁੱਕੀ ਸੀ। ਐਜੂਕੇਸ਼ਨ ਡਿਪਾਰਟਮੈਂਟ ਦਾ ਇੱਕ ਕਲਰਕ, ਉਹਨੇ ਡੀਸੀ ਮੈਡਮ ਦੇ ਸਵਾਗਤ ਲਈ ਭਾਸ਼ਣ ਦੇਣਾ ਸੀ। ਭਾਸ਼ਣ ਉਹਨੇ ਤਿਆਰ ਕੀਤਾ ਹੋਇਆ ਸੀ। ਸਾਰੇ ਹੈ ਨਾ ਆਪੋ ਆਪਣੇ ਕੰਮ ਦੇ ਵਿੱਚ ਰੁੱਝੇ ਹੋਏ ਸੀ। ਇੰਨੇ ਨੂੰ ਆਵਾਜ਼ ਆਉਂਦੀ ਆ ਵੀ ਡੀਸੀ ਮੈਡਮ ਆ ਗਏ, ਡੀਸੀ ਮੈਡਮ ਆ ਗਏ। ਸਾਰੇ ਸਟਾਫ ਮੈਂਬਰ ਆ ਜਿਹੜੇ ਉਹ ਜਾਂਦੇ ਆ, ਉਹਨਾਂ ਨੂੰ ਲੈਣ ਲਈ ਜਾਂਦੇ ਆ ਸਵਾਗਤ ਕਰਨ ਲਈ। ਐਜੂਕੇਸ਼ਨ ਡਿਪਾਰਟਮੈਂਟ ਦਾ ਜਿਹੜਾ ਕਲਰਕ ਸੀ, ਉਹ ਜਦੋਂ ਡੀਸੀ ਮੈਡਮ ਨੂੰ ਗੱਡੀ 'ਚੋਂ ਉਤਰਦੇ ਵੇਖਦਾ ਤਾਂ ਉੱਥੋਂ ਹੀ ਵਾਪਸ ਹੋ ਜਾਂਦਾ ਤੇ ਚਲਿਆ ਜਾਂਦਾ, ਬਿਨਾਂ ਦੱਸੇ ਚਲਿਆ ਜਾਂਦਾ। ਸਵਾਗਤ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸੀ। ਪਹਿਲਾਂ ਸਵਾਗਤ ਕਰਨਾ ਸੀ, ਹਾਰ ਪਾਉਣੇ ਸੀ, ਫਿਰ ਕੋਲਡ ਡਰਿੰਕ ਵਗੈਰਾ ਦਿੱਤੇ ਹੈ ਨਾ। ਫਿਰ ਸਵਾਗਤ ਲਈ ਜਿਹੜਾ ਪ੍ਰੋਗਰਾਮ ਰੱਖਿਆ ਸੀ ਉਹਦੀ ਸ਼ੁਰੂਆਤ ਹੋ ਗਈ। ਬੱਚਿਆਂ ਦਾ ਛੋਟਾ ਜਿਹਾ ਰੰਗਾ ਰੰਗ ਪ੍ਰੋਗਰਾਮ ਕੀਤਾ ਜਾਣਾ ਸੀ। ਜੋ ਵੀ ਐਕਟੀਵਿਟੀਜ਼ ਕਰਨੀਆਂ ਸੀ ਸਾਰੀਆਂ ਤਿਆਰ ਸੀ। ਸਟੇਜ ਸੈਕਟਰੀ ਸੀ, ਉਹਨੇ ਲਿਸਟ ਬਣਾ ਲਈ ਸੀ ਵੀ ਕਿਹੜੀ ਐਕਟੀਵਿਟੀ ਆ ਕਦੋਂ ਕਰਨੀ ਆ। ਸਟੇਜ ਸੈਕਟਰੀ ਨੇ ਸਾਰੀ ਲਿਸਟ ਬਣਾ ਲਈ ਸੀ ਕਿ ਕਿਹੜੀ ਐਕਟੀਵਿਟੀ ਕਦੋਂ ਕਰਨੀ ਆ। ਉਹ ਐਕਟੀਵਿਟੀ ਦੇ ਅਕੋਰਡਿੰਗ ਅਗਲੇ ਅਗਲੇ ਜਿਹੜੇ ਜਿਹਦੀ ਜਿਹਦੀ ਵਾਰੀ ਆਉਣੀ ਸੀ ਉਹਨਾਂ ਦੇ ਨਾਮ ਅਨਾਉਂਸ ਕਰ ਰਿਹਾ ਸੀ। ਸਪੀਚ ਲਈ ਉਹਨੇ ਐਜੂਕੇਸ਼ਨ ਡਿਪਾਰਟਮੈਂਟ ਦੇ ਕਲਰਕ ਦਾ ਕਈ ਵਾਰ ਨਾਮ ਅਨਾਉਂਸ ਕੀਤਾ, ਪਰ ਉਹਨੂੰ ਉਹ ਕਲਰਕ ਦਿਸ ਨਹੀਂ ਰਿਹਾ ਸੀ। ਇਸ ਲਈ ਉਹਨੇ ਆਪਣੇ ਕੋਲ ਖੜ੍ਹੇ ਕਿਸੇ ਸਟਾਫ ਮੈਂਬਰ ਨੂੰ ਕਿਹਾ ਕਿ ਐਜੂਕੇਸ਼ਨ ਡਿਪਾਰਟਮੈਂਟ ਦੇ ਜਿਹੜੇ ਕਲਰਕ ਨੇ ਰਾਮੂ, ਤੁਸੀਂ ਉਹਨਾਂ ਨੂੰ ਵੇਖੋ ਕਿੱਥੇ ਨੇ ਉਹ, ਵੀ ਉਹਨਾਂ ਨੇ ਸਪੀਚ ਦੇਣੀ ਆ ਮੈਡਮ ਦੇ ਸਵਾਗਤ ਲਈ। ਤਾਂ ਉਹ ਸਟਾਫ ਮੈਂਬਰ ਆ ਜਿਹੜਾ ਉੱਥੋਂ ਜਾਂਦਾ, ਉਹ ਰਾਮੂ ਨੂੰ ਸਾਰੇ ਕਿਤੇ ਲੱਭਦਾ, ਪਰ ਉਹਨੂੰ ਰਾਮੂ ਕਿਤੇ ਨਹੀਂ ਮਿਲਦਾ। ਤੇ ਫਿਰ ਆ ਕੇ ਉਹ ਸਟੇਜ ਸੈਕਟਰੀ ਦੇ ਕੰਨ 'ਚ ਕਹਿੰਦਾ ਕਿ ਤੁਹਾਡਾ ਸਪੀਚ ਦੇਣ ਵਾਲਾ ਤਾਂ ਕੋਈ ਵੀ ਹੈ ਨਹੀਂ ਇੱਥੇ।
ਫਿਰ ਮੌਕੇ ਤੇ ਜਿਹੜੀ ਸਪੀਚ ਆ, ਉਹ ਕਿਸੇ ਹੋਰ ਦੀ ਡਿਊਟੀ ਲਾਈ ਜਾਂਦੀ ਆ। ਪ੍ਰੋਗਰਾਮ ਆ ਜਿਹੜਾ ਉਹ ਸਮਾਪਤ ਕਰ ਲਿਆ ਜਾਂਦਾ, ਸਪੀਚ ਜਿੱਦਾਂ ਦੀ ਵੀ ਸੀ ਚਲੋ ਬੋਲ ਦਿੱਤੀ ਜਾਂਦੀ ਆ। ਉਸ ਤੋਂ ਬਾਅਦ ਜਿਹੜਾ ਸਟੇਜ ਸੈਕਟਰੀ ਆ, ਉਹ ਬੜਾ ਨਿਰਾਸ਼ ਤੇ ਨਾਰਾਜ਼ ਹੁੰਦਾ। ਕਹਿੰਦੇ ਵੀ ਮੌਕੇ ਤੇ ਇਸ ਤਰ੍ਹਾਂ ਬਿਨਾਂ ਦੱਸੇ ਚਲੇ ਜਾਣਾ, ਵੀ ਸਾਰੇ ਪ੍ਰੋਗਰਾਮ ਦਾ ਜਿਹੜਾ ਤਹਿਸ ਨਹਿਸ ਹੋ ਜਾਣਾ ਸੀ ਕੰਮ, ਕਿਉਂਕਿ ਇੱਕ ਸਪੀਚ ਹੀ ਸੀ ਜਿਹੜੀ ਸਾਰਿਆਂ ਤੋਂ ਵੱਧ ਮਾਇਨੇ ਰੱਖਦੀ ਸੀ। ਮੈਡਮ ਦੇ ਆਉਣ ਦੀ ਖੁਸ਼ੀ 'ਚ ਜਿਹੜੇ ਚਾਰ ਸ਼ਬਦ ਬੋਲਣੇ ਸੀ, ਉਹੀ ਬੰਦਾ ਉੱਥੋਂ ਗਾਇਬ ਹੋ ਗਿਆ। ਉਹ ਕਹਿੰਦੇ, ਰਾਮੂ ਨੂੰ ਮੇਰੇ ਕੋਲ ਹਾਜ਼ਰ ਕਰੋ। ਰਾਮੂ ਨੂੰ ਬੁਲਾਇਆ ਜਾਂਦਾ ਤਾਂ ਰਾਮੂ ਆ ਉਹ ਸਟੇਜ ਸੈਕਟਰੀ ਨੂੰ ਕਹਿੰਦਾ ਕਿ ਸੌਰੀ ਸਰ, ਮੈਨੂੰ ਮੌਕੇ ਤੇ ਅਚਾਨਕ ਫੋਨ ਆ ਗਿਆ ਸੀ, ਇਸ ਲਈ ਮੈਨੂੰ ਜਾਣਾ ਪਿਆ। ਉਹ ਕਹਿੰਦੇ ਵੀ ਜੇ ਤੂੰ ਜਾਣਾ ਸੀ, ਘੱਟੋ ਘੱਟ ਦੱਸ ਤਾਂ ਦਿੰਦਾ, ਜਿਹੜੀ ਸਪੀਚ ਸੀ ਤੇਰੇ ਕੋਲੋਂ ਤੂੰ ਦੇ ਜਾਂਦਾ, ਅਸੀਂ ਕਿਸੇ ਹੋਰ ਨੂੰ ਤਿਆਰ ਕਰਾ ਦਿੰਦੇ। ਵੀ ਉਹ ਤਾਂ ਬਿਨਾਂ ਵੇਖੇ ਸਪੀਚ ਆ ਜਿਹੜੀ ਉੱਥੇ ਬੋਲੀ ਆ, ਵੀ ਇੰਨੀ ਵਧੀਆ ਗੱਲ ਤਾਂ ਬਣੀ ਨਹੀਂ, ਪਰ ਫਿਰ ਵੀ ਸਾਡੀ ਇੱਜ਼ਤ ਰਹਿ ਗਈ। ਚਲੋ ਉਹ ਸੌਰੀ ਮੰਗਦਾ ਤੇ ਚਲਿਆ ਜਾਂਦਾ। ਉਸ ਤੋਂ ਬਾਅਦ ਡੀਸੀ ਮੈਡਮ ਆ ਜਿਹੜੇ ਉਹ ਜੁਆਇਨ ਕਰ ਲੈਂਦੇ ਆ, ਸਾਰੇ ਡਿਪਾਰਟਮੈਂਟ ਦਾ ਕੰਮ ਉਹ ਵੇਖਦੇ ਆ। ਡੀਸੀ ਮੈਮ ਮੀਟਿੰਗ ਬੁਲਾਉਂਦੇ ਆ, ਸਾਰੇ ਡਿਪਾਰਟਮੈਂਟ ਦੇ ਜਿੰਨੇ ਵੀ ਅਧਿਕਾਰੀ ਹੁੰਦੇ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਪਣੇ ਆਪਣੇ ਡਿਪਾਰਟਮੈਂਟ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਆ, ਕਿਹੜੀਆਂ ਕਮੀਆਂ ਨੇ, ਉਹਨਾਂ ਨੂੰ ਤੁਸੀਂ ਨੋਟ ਕਰਕੇ ਲੈ ਕੇ ਆਇਓ ਤਾਂ ਕਿ ਆਪਾਂ ਇਸ ਜ਼ਿਲ੍ਹੇ ਦੇ ਵਿੱਚ ਕਿਸੇ ਕੰਮ ਦੀ ਕੋਈ ਕਸਰ ਨਾ ਛੱਡੀਏ। ਸਾਰੇ ਡਿਪਾਰਟਮੈਂਟ ਦੇ ਅਧਿਕਾਰੀ ਤੇ ਕਲਰਕ ਹਾਜ਼ਰ ਹੁੰਦੇ ਆ, ਪਰ ਐਜੂਕੇਸ਼ਨ ਡਿਪਾਰਟਮੈਂਟ ਦਾ ਕਲਰਕ ਉੱਥੇ ਹਾਜ਼ਰ ਨਹੀਂ ਹੁੰਦਾ। ਡੀਸੀ ਮੈਡਮ ਪੁੱਛਦੇ ਆ ਕਿ ਐਜੂਕੇਸ਼ਨ ਡਿਪਾਰਟਮੈਂਟ ਦੇ ਹੈ ਨਾ ਕਲਰਕ ਕਿੱਥੇ ਨੇ, ਤਾਂ ਕੋਈ ਵੀ ਹੈ ਜਿਹੜਾ ਉਹ ਜਵਾਬ ਨਹੀਂ ਦੇ ਸਕਦਾ, ਕਿਉਂਕਿ ਉਹ ਉੱਥੇ ਹੈ ਨਹੀਂ ਸੀ। ਜਦੋਂ ਮੀਟਿੰਗ ਖਤਮ ਹੁੰਦੀ ਆ ਤਾਂ ਜਾਂਦੇ ਜਾਂਦੇ ਡੀਸੀ ਮੈਮ ਇਹ ਕਹਿ ਜਾਂਦੇ ਆ ਕਿ ਐਜੂਕੇਸ਼ਨ ਡਿਪਾਰਟਮੈਂਟ ਦੇ ਜਿਹੜੇ ਕਲਰਕ ਨੇ ਉਹਨਾਂ ਨੂੰ ਮੇਰੇ ਕੋਲ ਦਫ਼ਤਰ ਦੇ ਵਿੱਚ ਭੇਜੋ, ਵੀ ਉਹ ਅੱਜ ਤੱਕ ਮੈਨੂੰ ਮਿਲੇ ਨਹੀਂ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦੀ ਆ। ਸਾਰੇ ਅਧਿਕਾਰੀ ਵਾਪਸ ਚਲੇ ਜਾਂਦੇ ਆ। ਐਜੂਕੇਸ਼ਨ ਡਿਪਾਰਟਮੈਂਟ ਦੇ ਜਿਹੜੇ ਵੱਡੇ ਅਧਿਕਾਰੀ ਉੱਥੇ ਗਏ ਸੀ, ਉਹ ਕਲਰਕ ਰਾਮੂ ਨੂੰ ਬੁਲਾਉਂਦੇ ਆ ਤੇ ਕਹਿੰਦੇ ਆ ਕਿ ਤੂੰ ਹਰ ਵਾਰ ਮੇਰੀ ਨੱਕ ਕਟਵਾ ਦਿੰਨਾ, ਸਾਰੇ ਕਲਰਕ ਉੱਥੇ ਬਾਇਓ ਡਾਟਾ ਲੈ ਕੇ ਗਏ ਸੀ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜਾਂ ਗ੍ਰਾਂਟਾਂ ਦੀ ਲੋੜ ਆ, ਤੂੰ ਹੀ ਉੱਥੇ ਹੈ ਨਹੀਂ ਸੀ, ਘੱਟੋ ਘੱਟ ਤੂੰ ਮੈਨੂੰ ਦੱਸ ਤਾਂ ਦਿੰਦਾ। ਤਾਂ ਰਾਮੂ ਕਹਿੰਦਾ ਵੀ ਸੌਰੀ ਸਰ, ਮੈਨੂੰ ਅਚਾਨਕ ਜਾਣਾ ਪੈ ਗਿਆ, ਵੀ ਮੇਰੇ ਤੋਂ ਗਲਤੀ ਹੋ ਗਈ। ਉਹ ਕਹਿੰਦਾ ਵੀ ਉਸ ਦਿਨ ਵੀ ਤੂੰ ਗਲਤੀ ਦੀ ਮਾਫੀ ਮੰਗ ਲਈ, ਅੱਜ ਵੀ, ਵੀ ਗਲਤੀ ਰੋਜ਼-ਰੋਜ਼ ਤਾਂ ਨਹੀਂ ਹੁੰਦੀ। ਤਾਂ ਰਾਮੂ ਕਹਿੰਦਾ ਵੀ ਅੱਗੇ ਤੋਂ ਇਹ ਨਹੀਂ ਹੋਊਗਾ। ਤਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਆ ਉਹ ਕਹਿੰਦੇ ਵੀ ਡੀਸੀ ਮੈਡਮ ਤੈਨੂੰ ਮਿਲਣਾ ਚਾਹੁੰਦੇ ਆ, ਵੀ ਤੂੰ ਸ਼ਾਮ ਨੂੰ ਉਹਨਾਂ ਦੇ ਦਫ਼ਤਰ ਜਾਈਂ। ਰਾਮੂ ਸੋਚਦਾ ਵੀ ਹੁਣ ਮੈਂ ਦਫ਼ਤਰ ਜਾਵਾਂ ਤਾਂ ਕਿਵੇਂ ਜਾਵਾਂ, ਕਿਉਂਕਿ ਰਾਮੂ ਡੀਸੀ ਮੈਡਮ ਦੇ ਮੱਥੇ ਨਹੀਂ ਸੀ ਲੱਗਣਾ ਚਾਹੁੰਦਾ। ਸ਼ਾਮ ਨੂੰ ਰਾਮੂ ਆਪਣੇ ਅਧਿਕਾਰੀ ਕੋਲ ਆਉਂਦਾ ਤੇ ਛੁੱਟੀ ਦੀ ਗੁਜ਼ਾਰਿਸ਼ ਕਰਦਾ ਕਿ ਮੇਰੀ ਮਾਂ ਬਿਮਾਰ ਆ, ਮੈਂ ਜਾਣਾ। ਉਹ ਕਹਿੰਦੇ ਵੀ ਤੂੰ ਜਾਣਾ ਨਹੀਂ, ਡੀਸੀ ਮੈਡਮ ਨਾਲ ਤੇਰੀ ਮੀਟਿੰਗ ਆ। ਉਹ ਕਹਿੰਦੇ ਵੀ ਮੇਰੀ ਜਗ੍ਹਾ ਤੇ ਕਿਸੇ ਹੋਰ ਨੂੰ ਭੇਜ ਦਿਓ, ਸਾਰਾ ਹਿਸਾਬ ਕਿਤਾਬ ਮੇਰੇ ਕੋਲ ਲਿਖਿਆ ਹੋਇਆ, ਮੈਂ ਉਹਨੂੰ ਸਮਝਾ ਦਿੰਨਾ। ਚਲੋ ਡੀਓ ਜਿਹੜੇ ਹੁੰਦੇ ਨੇ ਉਹ ਸੋਚਦੇ ਆ ਵੀ ਵਾਕਈ ਇਹਨੂੰ ਕੋਈ ਕੰਮ ਹੋਊਗਾ, ਵੀ ਨਹੀਂ ਇਹਨੇ ਤਾਂ ਕੀ ਹਨਾ ਟਲਣਾ ਸੀ, ਵੀ ਡੀਸੀ ਮੈਡਮ ਬੁਲਾਉਂਦੇ ਹੋਣ ਤੇ ਇਹ ਨਾ ਜਾਵੇ, ਵੀ ਇਹਦਾ ਮਤਲਬ ਵਾਕਈ ਮਜਬੂਰੀ ਆ।
ਉਹ ਕਿਸੇ ਹੋਰ ਬੰਦੇ ਨੂੰ ਬੁਲਾਉਂਦੇ ਆ ਤੇ ਉਹਨੂੰ ਡੀਸੀ ਮੈਡਮ ਨਾਲ ਮੀਟਿੰਗ ਕਰਨ ਲਈ ਭੇਜ ਦਿੰਦੇ ਆ। ਅੱਗੋਂ ਡੀਸੀ ਮੈਡਮ ਦੇ ਜੋ ਸਵਾਲ ਹੁੰਦੇ ਆ, ਉਹ ਬੰਦਾ ਉਹਨਾਂ ਦੇ ਜਵਾਬ ਨਹੀਂ ਦੇ ਸਕਦਾ। ਤੇ ਡੀਸੀ ਮੈਡਮ ਕਹਿੰਦੇ ਆ ਵੀ ਤੁਹਾਡਾ ਕਲਰਕ ਕਿਹੜਾ, ਉਹ ਮੇਰੇ ਅਜੇ ਤੱਕ ਮੱਥੇ ਨਹੀਂ ਲੱਗਿਆ, ਤੁਸੀਂ ਉਹਨੂੰ ਬੁਲਾਓ। ਤੇ ਉਹ ਜਿਹੜਾ ਬੰਦਾ ਗਿਆ ਹੁੰਦਾ ਸਟਾਫ ਮੈਂਬਰ, ਉਹ ਕਹਿੰਦਾ, ਮੈਡਮ ਚਲੋ ਮੈਂ ਕੱਲ੍ਹ ਨੂੰ ਉਹਨਾਂ ਨੂੰ ਭੇਜ ਦੂੰਗਾ। ਅਗਲੇ ਦਿਨ ਰਾਮੂ ਜਦੋਂ ਡਿਊਟੀ ਤੇ ਆਉਂਦਾ ਤਾਂ ਡੀਓ ਸਰ ਉਹਨੂੰ ਬੁਲਾਉਂਦੇ ਆ ਤੇ ਕਹਿੰਦੇ ਆ ਕਿ ਰਾਮੂ, ਡੀਸੀ ਮੈਡਮ ਤੈਨੂੰ ਖੁਦ ਮਿਲਣਾ ਚਾਹੁੰਦੇ ਆ, ਵੀ ਤੂੰ ਕਿਉਂ ਟਲ ਰਿਹਾ, ਗੱਲ ਕੀ ਆ? ਤਾਂ ਰਾਮੂ ਆ ਜਿਹੜਾ ਉਹ ਡੀਓ ਸਰ ਕੋਲ ਰੋਣ ਲੱਗ ਜਾਂਦਾ ਤੇ ਉਹਨਾਂ ਨੂੰ ਕਹਿੰਦਾ ਵੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰ ਲੈਨਾ, ਵੀ ਤੁਸੀਂ ਵਾਅਦਾ ਕਰੋ ਕਿ ਮੇਰੀ ਮਦਦ ਕਰੋਗੇ। ਉਹ ਕਹਿੰਦਾ ਵੀ ਹੈਰਾਨੀ ਦੀ ਗੱਲ ਆ ਵੀ ਇਹਦੇ ਵਿੱਚ ਮਦਦ ਤੇ ਵਾਅਦੇ ਦੀ ਗੱਲ ਕਿੱਧਰੋਂ ਆ ਗਈ? ਉਹ ਕਹਿੰਦਾ ਚੱਲ ਦੱਸ। ਤਾਂ ਰਾਮੂ ਦੱਸਦਾ ਕਿ ਜਿਹੜੇ ਡੀਸੀ ਮੈਡਮ ਨੇ ਉਹ ਐਕਚੁਅਲ ਦੇ ਵਿੱਚ ਮੇਰੇ ਤਲਾਕਸ਼ੁਦਾ ਪਤਨੀ ਨੇ। ਇਹ ਸੁਣ ਕੇ ਡੀਓ ਸਰ ਹੈਰਾਨ ਰਹਿ ਜਾਂਦੇ ਆ, ਕਹਿੰਦੇ ਹੈਂ, ਤੂੰ ਇੱਕ ਕਲਰਕ ਤੇ ਉਹ ਡੀਸੀ, ਕੀ ਗੱਲ ਹੈ? ਤਾਂ ਕਲਰਕ ਆ ਜਿਹੜਾ ਉਹ ਡੀਓ ਸਰ ਕੋਲ ਰੋਂਦਾ ਤੇ ਦੱਸਦਾ ਕਿ ਮੇਰੀ ਮੱਤ ਮਾਰੀ ਗਈ ਸੀ। ਜਦੋਂ ਡੀਸੀ ਮੈਡਮ ਨਾਲ ਮੇਰਾ ਵਿਆਹ ਹੋਇਆ ਸੀ ਤਾਂ ਉਹ ਪੜ੍ਹ ਰਹੇ ਸੀ, ਪੜ੍ਹਦੇ ਰਹਿੰਦੇ ਸੀ, ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਮੇਰੀ ਮਾਂ ਸੀ ਜਿਹੜੀ ਉਹ ਚਾਹੁੰਦੀ ਸੀ ਕਿ ਮੇਰੀ ਨੂੰਹ ਪੜ੍ਹਾਈ ਛੱਡ ਕੇ ਘਰ ਦੇ ਕੰਮਾਂ ਦੇ ਵਿੱਚ ਉਹਦੀ ਮਦਦ ਕਰੇ। ਮੇਰੀ ਮਾਂ ਤੇ ਮੇਰੀ ਭੈਣ ਸਾਰਾ ਦਿਨ ਮੈਨੂੰ ਆਪਣੀ ਪਤਨੀ ਦੇ ਵਿਰੁੱਧ ਭਰਦੀਆਂ ਰਹਿੰਦੀਆਂ ਸੀ ਤੇ ਕਹਿੰਦੀਆਂ ਸੀ ਕਿ ਇਹ ਕੰਮ ਨਹੀਂ ਕਰਦੀ, ਤੇ ਉਹ ਕਹਿੰਦੀਆਂ ਸੀ ਪੜ੍ਹ ਕੇ ਕਿਹੜਾ ਇਹਨੇ ਡੀਸੀ ਲੱਗਣਾ। ਪਰ ਮੇਰੇ ਘਰ ਵਾਲੀ ਰਮਾ ਇਹ ਕਹਿੰਦੀ ਸੀ ਕਿ ਰਾਮੂ ਮੈਨੂੰ ਪੜ੍ਹ ਲੈਣ ਦੇ, ਮੈਂ ਪੜ੍ਹ ਕੇ ਵਧੀਆ ਉੱਚੇ ਅਹੁਦੇ ਤੇ ਜੁਆਇਨ ਕਰਨਾ ਚਾਹੁੰਦੀ ਆ, ਵੀ ਮੇਰੀ 2 ਸਾਲ ਦੀ ਮਿਹਨਤ ਆ, ਵੀ ਉਸ ਤੋਂ ਬਾਅਦ ਆਪਣੀ ਸਾਰੀ ਜ਼ਿੰਦਗੀ ਬਹੁਤ ਸੌਖੀ ਹੋਊ। ਪਰ ਕਹਿੰਦਾ ਮੈਂ ਆਪਣੇ ਪਰਿਵਾਰ ਦੇ ਸੰਸਕਾਰਾਂ ਵਿੱਚ ਉਲਝਿਆ ਬੱਝਿਆ, ਕਹਿੰਦਾ ਮੈਂ ਆਪਣੀ ਪਤਨੀ ਦੀ ਸਥਿਤੀ ਨੂੰ ਨਾ ਸਮਝ ਸਕਿਆ ਤੇ ਮੈਂ ਉਹਨੂੰ ਕਿਹਾ ਵੀ ਜੇ ਤੂੰ ਮੇਰੀ ਮਾਂ ਤੇ ਮੇਰੀ ਭੈਣ ਦੇ ਖਿਲਾਫ ਹੋ ਕੇ ਪੜ੍ਹਨਾ ਚਾਹੁੰਦੀ ਆ ਤਾਂ ਤੂੰ ਇੱਥੋਂ ਚਲੀ ਜਾ। ਮੇਰੀ ਪਤਨੀ ਆਪਣੇ ਪੇਕੇ ਘਰ ਚਲੀ ਗਈ ਤੇ ਮੈਂ ਕਦੇ ਵੀ ਉਹਦਾ ਹਾਲ ਚਾਲ ਨਹੀਂ ਪੁੱਛਿਆ, ਕਦੇ ਵੀ ਉਹਨੂੰ ਲੈਣ ਨਹੀਂ ਗਿਆ। ਮੈਂ ਆਪਣੀ ਪਤਨੀ ਨੂੰ ਤਲਾਕ ਦੇ ਕਾਗਜ਼ ਭੇਜ ਦਿੱਤੇ, ਮੇਰੇ ਵੱਲੋਂ ਤਲਾਕ ਹੋ ਗਿਆ। ਹੁਣ ਕਹਿੰਦਾ ਉਹੀ ਰਮਾ ਡੀਸੀ ਬਣ ਕੇ ਮੇਰੇ ਸਾਹਮਣੇ ਆਈ ਆ, ਹੁਣ ਮੈਂ ਉਹਦਾ ਕਿਵੇਂ ਸਾਹਮਣਾ ਕਰਾਂ? ਤਾਂ ਡੀਓ ਸਾਹਿਬ ਕਹਿੰਦੇ ਨੇ ਕਿ ਇਹ ਤਾਂ ਫਿਰ ਤੇਰੀ ਬਹੁਤ ਵੱਡੀ ਗਲਤੀ ਆ, ਪਰ ਤੂੰ ਇਹ ਕਿਉਂ ਸੋਚਦਾ ਵੀ ਉਹ ਤੇਰੀ ਪਤਨੀ ਆ? ਜਦੋਂ ਤੂੰ ਆਪਣੇ ਵੱਲੋਂ ਤਲਾਕ ਦੇਤਾ, ਇੱਥੇ ਤਾਂ ਉਹ ਡੀਸੀ ਆਫੀਸਰ ਨੇ, ਤੈਨੂੰ ਮਿਲਣਾ ਤਾਂ ਪਊਗਾ। ਉਹ ਕਹਿੰਦਾ ਵੀ ਨਹੀਂ ਸਰ, ਮੈਂ ਨਹੀਂ ਮਿਲ ਸਕਦਾ। ਚਲੋ ਡੀਓ ਸਾਹਿਬ ਆ ਜਿਹੜੇ ਉਹ ਜ਼ਿਆਦਾ ਦਬਾਅ ਨਹੀਂ ਪਾਉਂਦੇ, ਉਹਦੀ ਮੀਟਿੰਗ ਲਈ ਕਿਸੇ ਹੋਰ ਨੂੰ ਭੇਜ ਦਿੱਤਾ ਜਾਂਦਾ। ਦੋ ਬੰਦੇ ਬਦਲ ਕੇ ਭੇਜੇ ਗਏ, ਪਰ ਉਹਨਾਂ ਨੂੰ ਜਾਣਕਾਰੀ ਨਹੀਂ ਸੀ। ਥੋੜ੍ਹੇ ਦਿਨ ਹੋਰ ਲੰਘ ਜਾਂਦੇ ਆ, ਡੀਸੀ ਮੈਡਮ ਹੋਰ ਕਿਸੇ ਕੰਮ 'ਚ ਉਲਝ ਜਾਂਦੇ ਆ ਤੇ ਇੱਕ ਦਿਨ ਫਿਰ ਡੀਸੀ ਮੈਮ ਦਾ ਫੋਨ ਆਉਂਦਾ ਡੀਓ ਸਰ ਨੂੰ ਕਿ ਤੁਸੀਂ ਆਪਣੇ ਕਲਰਕ ਨੂੰ ਲੈ ਕੇ ਆਪਣੀਆਂ ਜਿਹੜੀਆਂ ਵੀ ਹਨਾ ਕੋਈ ਪ੍ਰੋਬਲਮਜ਼ ਨੇ ਜਾਂ ਕੋਈ ਫੰਡ ਵਗੈਰਾ ਨੇ, ਉਹਨਾਂ ਨੂੰ ਕੀ ਡਿਮਾਂਡ ਆ ਤੁਹਾਡੀ, ਉਹ ਸਾਰੀ ਨਾ ਬਣਾ ਕੇ ਪ੍ਰੈਜੈਂਟੇਸ਼ਨ ਮੇਰੇ ਕੋਲ ਭੇਜੋ, ਵੀ ਮੈਂ ਬਾਕੀ ਸਾਰੇ ਡਿਪਾਰਟਮੈਂਟ ਨੂੰ ਫੰਡ ਜਾਰੀ ਕਰ ਦਿੱਤੇ ਆ, ਵੀ ਤੁਹਾਡੇ ਡਿਪਾਰਟਮੈਂਟ ਦੇ ਵਿੱਚ ਮੈਨੂੰ ਜੋ ਲੱਗੀ ਲੋੜ ਮੈਂ ਉਹ ਜਾਰੀ ਕਰ ਦਿਉਂਗੀ।
ਤਾਂ DO sir ਉਹਨੂੰ ਬੁਲਾਉਂਦੇ ਨੇਗੇ ਰਾਮੂ ਨੂੰ, ਕਹਿੰਦੇ ਵੀ ਤੈਨੂੰ ਜਾਣਾ ਹੀ ਪੈਣਾ। ਚਲੋ ਰਾਮੂ ਫਾਈਲ ਲੈ ਕੇ ਚਲਿਆ ਜਾਂਦਾ ਵੀ ਇੱਕ ਨਾ ਇੱਕ ਦਿਨ ਤਾਂ ਸਾਹਮਣਾ ਕਰਨਾ ਹੀ ਪੈਣਾ, ਵੀ ਕੋਈ ਗੱਲ ਨਹੀਂ, ਵੀ ਦੇਖਦੇ ਆ ਕੀ ਬਣਦਾ। ਜਦੋਂ ਉਹ ਜਾਂਦਾ ਦਫ਼ਤਰ ਦੇ ਵਿੱਚ, ਉਹ ਬਾਹਰ ਬੈਠਾ ਹੁੰਦਾ। ਉਹ ਰਾਮੂ ਬਾਹਰ ਵੇਟਿੰਗ ਰੂਮ ਦੇ ਵਿੱਚ ਬੈਠਾ ਹੁੰਦਾ। ਉਹ ਵੇਖਦਾ ਕਿ ਹੋਰ ਵੀ ਕਰਮਚਾਰੀ ਬਹੁਤ ਸਾਰੇ ਆਪਣੀਆਂ ਡਿਮਾਂਡਾਂ ਲੈ ਕੇ ਬੈਠੇ ਹੁੰਦੇ ਆ। ਇੰਨੇ ਨੂੰ ਕੋਈ ਕਲਰਕ ਹੈਗਾ, ਮੈਡਮ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦਾ ਕਿ ਪਹਿਲਾਂ ਵੀ ਇੱਥੇ ਬਹੁਤ DC ਆਏ ਨੇਗੇ, ਇਸ ਤਰ੍ਹਾਂ ਮੰਗਾਂ ਰੱਖਦੇ ਨੇਗੇ, ਤੁਸੀਂ ਮੰਗਾਂ ਲੈ ਕੇ ਆਓ, ਅਸੀਂ ਪੂਰੀਆਂ ਕਰਾਂਗੇ। ਇਹ ਮੈਡਮ ਸਾਰਿਆਂ ਤੋਂ ਲਹਿਦੀ ਆਏ ਨੇ, ਸਾਰਾ ਦਿਨ ਇਨਕੁਆਇਰੀ ਕਰਦੇ ਰਹਿੰਦੇ ਆ ਤੇ ਸ਼ਾਮ ਨੂੰ ਪੁੱਛਗਿੱਛ ਕਰਕੇ ਮੋੜ ਦਿੰਦੇ ਆ, ਵੀ ਐਵੇਂ ਸਾਰਾ ਦਿਨ ਭਕਾਈ ਕਰਾਉਂਦੇ ਆ। ਇਸ ਤਰ੍ਹਾਂ ਬੋਲ ਕੇ ਕੁਝ ਹੋਰ ਇੱਕ ਦੋ ਗੱਲਾਂ ਬੋਲੀਆਂ ਤਾਂ ਰਾਮੂ ਨੂੰ ਰਮਾ ਦੇ ਖਿਲਾਫ ਬੋਲਦੇ ਸੁਣ ਕੇ ਉਹਨੂੰ ਗੁੱਸਾ ਆ ਜਾਂਦਾ। ਉਹਦਾ ਗਲ ਫੜ ਕੇ ਉਹਨੂੰ ਮਾਰਨ ਲੱਗਦਾ ਤੇ ਉਹ ਕਲਰਕ ਆ ਜਿਹੜਾ ਰਾਮੂ ਨੂੰ ਧੱਕਾ ਦੇ ਦਿੰਦਾ। ਰਾਮੂ ਜਿਹੜੀ ਉੱਥੇ ਲੋਹੇ ਦੀ ਚੇਅਰ ਪਈ ਹੁੰਦੀ ਆ, ਉਹਦੇ 'ਚ ਵੱਜਦਾ ਉਹਦਾ ਮੱਥਾ ਤੇ ਉੱਥੇ ਹੀ ਬੇਹੋਸ਼ ਹੋ ਜਾਂਦਾ, ਕਾਫੀ ਖੂਨ ਵਗਣ ਲੱਗ ਜਾਂਦਾ। ਪੀਅਨ ਇਹ ਸਾਰਾ ਕੁਝ ਵੇਖ ਕੇ DC madam ਦੇ ਆਫਿਸ 'ਚ ਜਾਂਦਾ ਤੇ ਉਹਨਾਂ ਨੂੰ ਦੱਸਦਾ ਕਿ ਬਾਹਰ ਜਿੰਨੇ ਵੀ ਤੁਸੀਂ ਕਰਮਚਾਰੀ ਬੁਲਾਏ ਸੀ, ਉਹ ਆਪਸ ਵਿੱਚ ਹੱਥੋਂ ਪਾਈ ਹੋ ਗਏ ਤੇ ਇੱਕ ਮਰੀਜ਼, ਇੱਕ ਕਰਮਚਾਰੀ ਦੇ ਕਾਫੀ ਖੂਨ ਨਿਕਲ ਰਿਹਾ। ਰਮਾ ਫਟਾਫਟ ਬਾਹਰ ਆਉਂਦੀ ਆ ਤੇ ਡਰਾਈਵਰ ਨੂੰ ਗੱਡੀ ਕੱਢਣ ਲਈ ਕਹਿੰਦੀ ਆ। ਵੇਖਦੀ ਆ ਕਿ ਰਾਮੂ ਆ, ਉਹਦੇ ਚਿਹਰੇ ਤੇ ਪੂਰਾ ਖੂਨ ਫੈਲਿਆ ਹੋਇਆ ਤੇ ਉਹ ਵੀ ਘਬਰਾ ਜਾਂਦੀ ਆ। ਗੱਡੀ ਦੇ ਵਿੱਚ ਪਾ ਕੇ ਉਹ ਫਟਾਫਟ ਸਰਕਾਰੀ ਹਸਪਤਾਲ ਦੇ ਵਿੱਚ ਰਾਮੂ ਨੂੰ ਲੈ ਜਾਂਦੀ ਆ। ਜਦੋਂ ਹਸਪਤਾਲ ਦੇ ਸਟਾਫ ਨੂੰ ਪਤਾ ਲੱਗਦਾ ਵੀ DC madam ਆਇਆ, DC madam ਆਇਆ, ਤਾਂ ਉਹ ਸਾਰੇ ਘਬਰਾ ਜਾਂਦੇ ਆ। ਉਹਨਾਂ ਨੂੰ ਐਂ ਲੱਗਦਾ ਕਿਤੇ DC madam checking ਕਰਨ ਲਈ ਆ ਗਏ। ਪਰ ਉਹਨਾਂ ਨੂੰ ਇਹ ਜਦੋਂ ਪਤਾ ਲੱਗਦਾ ਵੀ ਪੇਸ਼ੈਂਟ ਲੈ ਕੇ ਆਏ ਆ, ਤਾਂ ਨਰਸਾਂ ਤੇ ਡਾਕਟਰ ਆ ਜਿਹੜੇ ਉਹ ਫਟਾਫਟ ਆਉਂਦੇ ਆਪਣੀ ਹਨਾ ਤਨਦੇਹੀ ਨਾਲ ਡਿਊਟੀ ਨਿਭਾਉਣ ਲਈ ਤੇ ਮਰੀਜ਼ ਦੀ ਜਿਹੜੀ ਸਾਂਭ ਸੰਭਾਲ ਕਰਦੇ ਆ। ਰਾਮੂ ਨੂੰ ਫਸਟ ਏਡ ਦੇਣ ਤੋਂ ਬਾਅਦ ਨਰਸਾਂ ਵੇਖਦੀਆਂ ਨੇ ਕਿ ਕਾਫੀ ਜ਼ਿਆਦਾ ਸੱਟ ਵੱਜੀ ਹੋਈ ਆ ਤੇ ਸਟਿਚਜ ਲੱਗਣਗੇ। ਉਹ ਡਾਕਟਰ ਨੂੰ ਇਨਫੋਰਮ ਕਰਦੀਆਂ ਨੇ। ਡਾਕਟਰ ਕਹਿੰਦੇ ਆ ਕਿ ਤੁਸੀਂ ਤਿਆਰੀ ਕਰੋ, ਮੈਂ ਸਟਿਚਜ ਲਗਾ ਦਿੰਨਾ। ਰਮਾ ਜਿਹੜੀ ਉਹ ਕੁਰਸੀ ਡਾਹ ਕੇ ਕੋਲ ਹੀ ਬੈਠੀ ਹੁੰਦੀ ਆ। ਡਾਕਟਰ ਸਾਹਿਬ ਆਉਂਦੇ ਆ ਤੇ ਉਹ ਕਹਿੰਦੇ ਆ, ਮੈਡਮ ਤੁਸੀਂ ਤਕਲੀਫ ਨਾ ਕਰੋ, ਤੁਸੀਂ ਚਲੇ ਜਾਓ, ਅਸੀਂ ਮਰੀਜ਼ ਨੂੰ ਆਪੇ ਸੰਭਾਲ ਲਾਂਗੇ। ਪਰ ਰਮਾ ਕਹਿੰਦੀ, ਨਹੀਂ, ਮੈਂ ਇੱਥੇ ਰੁਕਣਾ ਚਾਹੁੰਦੀ ਆ। ਤਾਂ ਡਾਕਟਰ ਕਹਿੰਦੇ ਵੀ ਜਿੰਨਾ ਟਾਈਮ ਅਸੀਂ ਸਟਿਚਜ ਲਗਾਉਣੇ ਆ, ਉਨਾ ਟਾਈਮ ਪਲੀਜ਼ ਤੁਹਾਨੂੰ ਬਾਹਰ ਬੈਠਣਾ ਪਊਗਾ। ਰਮਾ ਬਾਹਰ ਆ ਕੇ ਬੈਠ ਜਾਂਦੀ ਆ। ਉਸ ਤੋਂ ਬਾਅਦ ਡਾਕਟਰ ਆਪਣਾ ਟਰੀਟਮੈਂਟ ਕਰਕੇ ਜਦੋਂ ਬਾਹਰ ਆਉਂਦੇ ਆ ਤਾਂ ਰਮਾ ਪੁੱਛਦੀ ਆ ਕਿ ਕੀ ਮੈਂ ਮਰੀਜ਼ ਨੂੰ ਮਿਲ ਸਕਦੀ ਆ? ਤਾਂ ਡਾਕਟਰ ਕਹਿੰਦੇ ਵੀ ਤੁਸੀਂ ਮਿਲ ਤਾਂ ਸਕਦੇ ਹੋ, ਪਰ ਉਹਨਾਂ ਨੂੰ ਬੁਲਾਇਓ ਨਾ, ਉਹਨਾਂ ਨੂੰ ਰੈਸਟ ਦੀ ਲੋੜ ਆ, ਉਹਨਾਂ ਨੂੰ ਸੌਂ ਜਾਣ ਦਿਓ। ਰਮਾ ਰਾਮੂ ਕੋਲ ਚਲੀ ਜਾਂਦੀ ਆ, ਉਹਦੇ ਬੈੱਡ ਕੋਲ ਕੁਰਸੀ ਡਾਹ ਕੇ ਬੈਠ ਜਾਂਦੀ ਆ ਤੇ ਵੇਖਦੀ ਰਹਿੰਦੀ ਆ ਰਾਮੂ ਵੱਲ। 2 ਘੰਟਿਆਂ ਬਾਅਦ ਰਾਮੂ ਨੂੰ ਹੋਸ਼ ਆਉਂਦਾ ਤੇ ਉਹ ਆਸੇ-ਪਾਸੇ ਵੇਖਦਾ ਤੇ ਵੇਖਦਾ ਕਿ DC madam ਆ ਜਿਹੜੇ ਕੁਰਸੀ ਤੇ ਬੈਠੇ ਹੁੰਦੇ ਆ ਕੋਲ, ਤੇ ਉਹ ਕਹਿੰਦਾ ਕਿ ਮੈਡਮ ਤੁਸੀਂ ਇੱਥੇ? ਤਾਂ ਰਮਾ ਉਹਨੂੰ ਕਹਿੰਦੀ ਆ ਕਿ ਮੈਂ ਤੇਰੇ ਲਈ ਮੈਡਮ ਨਹੀਂ ਹੈਗੀ। ਤੇ ਉਹ ਕਹਿੰਦਾ ਹੋਰ? ਉਹਨੇ ਹਜੇ ਇੰਨਾ ਹੀ ਕਿਹਾ ਹੁੰਦਾ ਤਾਂ ਰਮਾ ਉਹਨੂੰ ਚੁੱਪ ਕਰਾ ਕੇ ਕਹਿ ਦਿੰਦੀ ਆ ਕਿ ਮੈਂ ਅੱਜ ਵੀ ਤੇਰੀ ਪਤਨੀ ਆ ਰਾਮੂ।
ਰਾਮੂ ਬੋਲਦਾ ਕਿ ਪਰ ਮੈਂ ਤਾਂ ਇੰਨੀ ਗੱਲ ਹੀ ਕਹੀ ਹੁੰਦੀ ਆ। ਤਾਂ ਰਮਾ ਕਹਿੰਦੀ ਕਿ ਤੇਰੇ ਵੱਲੋਂ ਤੂੰ ਰਿਸ਼ਤਾ ਤੋੜਤਾ, ਕਾਗਜ਼ ਤੇ ਸਾਈਨ ਕਰਕੇ ਤਲਾਕ ਦੇਤਾ, ਪਰ ਮੈਂ ਤਲਾਕ ਵਾਲੇ ਪੇਪਰ ਤੇ ਹਜੇ ਤੱਕ ਸਾਈਨ ਨਹੀਂ ਕੀਤੇ। ਮੈਂ ਜਿੰਨੀ ਤੇਰੀ ਰਿਸਪੈਕਟ ਉਦੋਂ ਕਰਦੀ ਸੀ, ਹੁਣ ਵੀ ਓਨਾ ਹੀ ਕਰਦੀ ਆ। ਜਿਹੜਾ ਮੇਰੇ ਦਿਲ 'ਚ ਤੇਰੇ ਪ੍ਰਤੀ ਪਿਆਰ ਸੀ, ਉਹ ਅੱਜ ਵੀ ਹੈਗਾ। ਭਾਵੇਂ ਤੂੰ ਮੈਨੂੰ ਠੁਕਰਾਇਆ, ਪਰ ਮੈਂ ਤੈਨੂੰ ਨਹੀਂ ਠੁਕਰਾ ਸਕੀ। ਇਹ ਨਾ ਸਮਝੀਂ ਕਿ ਅੱਜ ਮੈਂ ਡੀਸੀ ਮੈਡਮ ਬਣ ਗਈ ਤੇ ਮੈਂ ਭੁੱਲ ਜੂੰਗੀ। ਜਦੋਂ ਮੈਂ ਪਹਿਲੇ ਦਿਨ ਜੁਆਇਨ ਕੀਤਾ ਸੀ ਤੇ ਮੈਨੂੰ ਪਤਾ ਲੱਗਿਆ ਸੀ ਕਿ ਐਜੂਕੇਸ਼ਨ ਡਿਪਾਰਟਮੈਂਟ ਦਾ ਕਲਰਕ ਰਾਮੂ, ਤੇ ਮੈਂ ਸਮਝ ਗਈ ਸੀ ਕਿ ਤੁਸੀਂ ਹੀ ਹੋਵੋਗੇ, ਇਸ ਲਈ ਮੈਂ ਬਾਰ-ਬਾਰ ਤੁਹਾਨੂੰ ਬੁਲਾਉਂਦੀ ਸੀ। ਤੁਸੀਂ ਪਤਾ ਨਹੀਂ ਕਿਉਂ ਮੇਰੇ ਤੋਂ ਪਾਸਾ ਵੱਟਦੇ ਸੀ। ਤਾਂ ਰਾਮੂ ਕਹਿੰਦਾ ਵੀ ਮੈਂ ਤੇਰਾ ਸਾਹਮਣਾ ਨਹੀਂ ਕਰ ਸਕਦਾ ਸੀ, ਮੇਰੇ 'ਚ ਹਿੰਮਤ ਹੈ ਨਹੀਂ ਸੀ। ਕਹਿੰਦੀ ਇਸੇ ਲਈ ਮੈਂ ਤੈਨੂੰ ਵਾਰ-ਵਾਰ ਬੁਲਾਉਂਦੀ ਸੀ, ਨਹੀਂ ਤਾਂ ਕੰਮ ਸੀ ਜਿਹੜੇ ਐਜੂਕੇਸ਼ਨ ਡਿਪਾਰਟਮੈਂਟ ਦੇ ਮੈਨੂੰ ਪਤਾ ਹੀ ਸੀ ਕਿਹੜੇ-ਕਿਹੜੇ ਕਰਨੇ ਆ, ਪਰ ਮੈਂ ਵੇਖਣਾ ਚਾਹੁੰਦੀ ਸੀ ਕਿ ਤੂੰ ਮੇਰਾ ਸਾਹਮਣਾ ਕਰਦਾ ਕਿ ਨਹੀਂ ਕਰਦਾ। ਅੱਜ ਜੋ ਕੁਝ ਵੀ ਉੱਥੇ ਹੋਇਆ, ਉਹ ਕਿਉਂ ਹੋਇਆ, ਉਹ ਪੁੱਛਣਾ ਸ਼ੁਰੂ ਕਰਦੀ ਹੈ। ਤਾਂ ਰਾਮੂ ਆ ਜਿਹੜਾ, ਉਹ ਅੱਖਾਂ ਉਹਦੀਆਂ ਭਰ ਜਾਂਦੀਆਂ ਹੰਝੂਆਂ ਨਾਲ। ਇੰਨੇ ਨੂੰ ਨਰਸ ਆਉਂਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਮੈਡਮ ਪਲੀਜ਼ ਸੌਰੀ, ਇਹਨਾਂ ਮਰੀਜ਼ ਨੂੰ ਜ਼ਿਆਦਾ ਨਾ ਬੁਲਾਓ, ਇਹਨਾਂ ਨੂੰ ਥੋੜ੍ਹਾ ਰੈਸਟ ਕਰਨ ਦਿਓ। ਰਮਾ ਚੁੱਪ ਕਰਕੇ ਬੈਠ ਜਾਂਦੀ ਹੈ। ਇੰਨੇ ਨੂੰ ਡੀਓ ਸਰ ਆ ਜਿਹੜੇ ਉਹ ਵੀ ਆ ਜਾਂਦੇ ਆ। ਉਹ ਪੁੱਛਦੇ ਆ ਕਿ ਮੈਡਮ ਇਹਨਾਂ ਨੂੰ ਕੀ ਹੋਇਆ? ਉਹ ਕਹਿੰਦੀ ਵੀ ਮੈਨੂੰ ਖੁਦ ਨਹੀਂ ਪਤਾ ਵੀ ਉੱਥੇ ਕੀ ਗੱਲ ਹੋ ਗਈ, ਵੀ ਫਿਲਹਾਲ ਇਹਨਾਂ ਨੂੰ ਰੈਸਟ ਦੀ ਲੋੜ ਆ। ਚਲੋ ਡੀਓ ਸਰ ਆ ਜਿਹੜੇ ਉਹ ਡੀਸੀ ਮੈਡਮ ਤੋਂ ਮਾਫੀ ਮੰਗਦੇ ਆ ਕਿ ਮੇਰੇ ਹਨਾ ਕਰਮਚਾਰੀ ਕਰਕੇ ਤੁਹਾਨੂੰ ਪਰੇਸ਼ਾਨੀ ਹੋਈ। ਤਾਂ ਰਮਾ ਕਹਿੰਦੀ ਕਿ ਇਹ ਤੁਹਾਡੇ ਕਰਮਚਾਰੀ ਹੋਣਗੇ, ਪਰ ਮੇਰੇ ਤਾਂ ਪਤੀ ਆ। ਤਾਂ ਡੀਓ ਸਰ ਕਹਿੰਦੇ ਆ ਕਿ ਹਾਂ ਮੈਨੂੰ ਪਤਾ ਮੈਡਮ, ਇਹਨਾਂ ਨੇ ਮੈਨੂੰ ਕੱਲ੍ਹ ਹੀ ਸਾਰੀ ਕਹਾਣੀ ਦੱਸ ਦਿੱਤੀ ਸੀ ਤੇ ਮੈਨੂੰ ਚੰਗਾ ਲੱਗਿਆ ਤੁਸੀਂ ਇਹਨਾਂ ਦੀ ਕੇਅਰ ਕੀਤੀ ਹਨਾ। ਇਨਸਾਨ ਤੋਂ ਬਹੁਤ ਵਾਰ ਗਲਤੀਆਂ ਹੋ ਜਾਂਦੀਆਂ, ਪਰ ਜਿਵੇਂ ਤੁਸੀਂ ਇਹਨਾਂ ਕੋਲ ਬੈਠੇ ਹੋ, ਤੁਸੀਂ ਮੈਨੂੰ ਡੀਸੀ ਮੈਡਮ ਨਹੀਂ ਲੱਗ ਰਹੇ, ਤੁਸੀਂ ਮੈਨੂੰ ਰਾਮੂ ਦੀ ਪਤਨੀ ਹੀ ਲੱਗ ਰਹੇ ਹੋ। ਸੌਰੀ ਜੇ ਤੁਹਾਨੂੰ ਬੁਰਾ ਲੱਗਿਆ ਹੋਵੇ। ਤਾਂ ਰਮਾ ਕਹਿੰਦੀ ਕਿ ਨਹੀਂ ਸਰ, ਸੌਰੀ ਵਾਲੀ ਕੋਈ ਗੱਲ ਨਹੀਂ, ਤੁਸੀਂ ਬਿਲਕੁਲ ਸਹੀ ਕਿਹਾ, ਇੱਥੇ ਮੈਂ ਡੀਸੀ ਮੈਡਮ ਨਹੀਂ, ਰਾਮੂ ਦੀ ਪਤਨੀ ਰਮਾ। ਇਹਨਾਂ ਦੇ ਗੱਲਾਂ ਕਰਦੇ ਕਰਦੇ ਰਾਮੂ ਫਿਰ ਜਾਗ ਜਾਂਦਾ ਤੇ ਰਾਮੂ ਡੀਓ ਸਰ ਨੂੰ ਵੇਖ ਕੇ ਖੜਾ ਹੋਣ ਲੱਗਦਾ। ਤਾਂ ਡੀਓ ਸਰ ਉਹਨੂੰ ਕਹਿੰਦੇ ਆ ਕਿ ਕੋਈ ਗੱਲ ਨਹੀਂ, ਤੂੰ ਪਿਆ ਰਹਿ, ਤੈਨੂੰ ਰੈਸਟ ਦੀ ਲੋੜ ਆ, ਤੇ ਕੀ ਗੱਲ ਹੋ ਗਈ ਸੀ? ਉਹਨੂੰ ਗੱਲ ਪੁੱਛਦੇ ਆ ਤਾਂ ਰਾਮੂ ਦੱਸਦਾ ਕਿ ਉੱਥੇ ਕੋਈ ਕਰਮਚਾਰੀ ਬੈਠਾ ਸੀ ਜਿਹੜਾ ਰਮਾ ਮੈਡਮ ਦੇ ਖਿਲਾਫ ਬੋਲ ਰਿਹਾ ਸੀ, ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ। ਤਾਂ ਡੀਓ ਸਰ ਹੱਸ ਕੇ ਕਹਿੰਦੇ ਆ, ਅੱਛਾ ਰਮਾ ਮੈਡਮ ਦੇ ਖਿਲਾਫ ਬੋਲ ਰਿਹਾ ਸੀ, ਤੈਨੂੰ ਗੁੱਸਾ ਵੀ ਆਇਆ ਤੇ ਤੂੰ ਇਹਨਾਂ ਨੂੰ ਕਹਿ ਵੀ ਰਮਾ ਮੈਡਮ ਰਿਹਾ, ਤੇਰੇ ਲਈ ਇਹ ਰਮਾ ਮੈਡਮ ਨੇ। ਤਾਂ ਥੋੜ੍ਹਾ ਜਿਹਾ ਮੁਸਕਰਾ ਕੇ ਰਾਮੂ ਨੀਵੀਂ ਪਾ ਲੈਂਦਾ ਤੇ ਰਮਾ ਵੀ ਹੱਸ ਪੈਂਦੀ ਆ। ਮਾਹੌਲ ਆ ਜਿਹੜਾ ਥੋੜ੍ਹਾ ਜਿਹਾ ਉੱਥੇ ਖੁਸ਼ੀ ਵਾਲਾ ਹੋ ਜਾਂਦਾ। ਉਸ ਤੋਂ ਬਾਅਦ ਰਮਾ DO sir ਨੂੰ ਕਹਿੰਦੀ ਆ ਕਿ ਤੁਸੀਂ ਇਹਨਾਂ ਕੋਲ ਰੁਕੋ, ਮੈਂ ਖਾਣਾ ਲੈ ਕੇ ਆਉਣੀ ਆ। ਤਾਂ DO sir ਕਹਿੰਦੇ ਆ ਕਿ ਮੈਡਮ, ਤੁਸੀਂ ਕਾਹਨੂੰ ਖੇਚਲਾ ਕਰਨੀ ਆ, ਖਾਣਾ ਆਪਾਂ ਇੱਥੇ ਮੰਗਵਾ ਲੈਂਦੇ ਆ। ਰਮਾ ਕਹਿੰਦੀ, ਨਹੀਂ, ਅੱਜ ਮੈਨੂੰ ਮੌਕਾ ਮਿਲਿਆ ਰਾਮੂ ਲਈ ਖੁਦ ਖਾਣਾ ਬਣਾਉਣ ਦਾ, ਮੈਂ ਖੁਦ ਖਾਣਾ ਬਣਾ ਕੇ ਲੈ ਕੇ ਆਊਂ। ਰਮਾ ਉੱਥੋਂ ਆਪਣੇ ਡਰਾਈਵਰ ਨੂੰ ਲੈ ਕੇ ਚਲੀ ਜਾਂਦੀ ਆ। DO sir ਬੈਠੇ ਰਾਮੂ ਨਾਲ ਗੱਲ ਕਰਦੇ ਆ ਤੇ ਉਹਨੂੰ ਕਹਿੰਦੇ ਆ ਕਿ ਹੁਣ ਤੈਨੂੰ ਮੌਕਾ ਮਿਲਿਆ ਆਪਣੇ ਰਿਸ਼ਤੇ ਨੂੰ ਦੁਬਾਰਾ ਜੋੜਨ ਦਾ, ਇਹ ਮੌਕਾ ਤੂੰ ਹੱਥੋਂ ਨਾ ਗਵਾਈਂ। ਤਾਂ ਰਾਮੂ ਹਾਂ ਦੇ ਵਿੱਚ ਸਿਰ ਹਿਲਾ ਦਿੰਦਾ। ਘੰਟੇ ਬਾਅਦ ਰਮਾ ਜਿਹੜੀ ਉਹ ਖਾਣਾ ਲੈ ਕੇ ਆ ਜਾਂਦੀ ਆ। ਫਿਰ ਉਹ ਰਾਮੂ ਨੂੰ ਆਪਣੇ ਹੱਥਾਂ ਨਾਲ ਖਾਣਾ ਖਿਲਾਉਂਦੀ ਆ ਤੇ DO sir ਨੂੰ ਵੀ ਖਾਣਾ ਖਵਾਉਂਦੀ ਆ। DO sir ਹੈਰਾਨ ਰਹਿ ਜਾਂਦੇ ਆ ਕਿ ਇੱਕ DC ਹੋ ਕੇ ਹਨਾ ਵੀ ਕਿੰਨੀ ਕੇਅਰ ਕਰ ਰਹੀ ਆ ਆਪਣੇ ਪਤੀ ਦੀ, ਉਹ ਵੀ ਉਸ ਪਤੀ ਦੀ ਜਿਹਨੇ ਕਿਸੇ ਵਕਤ ਤਲਾਕ ਦੇ ਪੇਪਰ ਆ ਜਿਹੜੇ ਸਾਈਨ ਕਰਕੇ ਇਹਨਾਂ ਦੇ ਘਰ ਭੇਜ ਦਿੱਤੇ ਸੀ। ਰਾਮੂ ਰਮਾ ਨੂੰ ਹੱਥ ਫੜ ਕੇ ਕਹਿੰਦਾ ਕਿ ਰਮਾ, ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਿਹੜੇ ਮੂੰਹ ਨਾਲ ਤੇਰੇ ਤੋਂ ਮਾਫੀ ਮੰਗਾਂ। ਮੈਂ ਤੈਨੂੰ ਮਾੜੇ ਟਾਈਮ ਦੇ ਵਿੱਚ ਛੱਡਤਾ, ਮੈਂ ਤੇਰਾ ਸਾਥ ਨਹੀਂ ਦਿੱਤਾ। ਜਦੋਂ ਮੈਨੂੰ ਤੇਰਾ ਸਾਥ ਦੇਣਾ ਚਾਹੀਦਾ ਸੀ, ਉਦੋਂ ਮੈਂ ਤੈਨੂੰ ਛੱਡਤਾ ਤੇ ਤੂੰ ਅੱਜ ਮੇਰੇ ਮਾੜੇ ਟਾਈਮ ਦੇ ਵਿੱਚ ਮੇਰੇ ਕੋਲ ਆ। ਉਹ ਪਰਿਵਾਰ ਬਾਰੇ ਗੱਲਾਂ ਕਰਦੀ ਆ ਤਾਂ ਰਾਮੂ ਦੱਸਦਾ ਕਿ ਜਿਹੜੇ ਆਪਣੇ ਮੰਮੀ ਨੇ ਉਹ ਬਿਲਕੁਲ ਬੈੱਡ ਤੇ ਪਏ ਨੇ, ਉਹਨਾਂ ਤੋਂ ਉੱਠਿਆ ਨਹੀਂ ਜਾਂਦਾ, ਉਹਨਾਂ ਨੂੰ ਲਕਵਾ ਹੋ ਗਿਆ ਸੀ। ਥੋੜ੍ਹੇ ਬਹੁਤੇ ਉਹ ਚੱਲ ਫਿਰ ਲੈਂਦੇ ਆ ਬਾਥਰੂਮ ਤੱਕ, ਪਰ ਵੈਸੇ ਉਹ ਤੁਰਨ ਫਿਰਨ ਜੋਗੇ ਨਹੀਂ ਹੈਗੇ। ਦੀਦੀ ਆ ਜਿਹੜੇ ਉਹ ਉਹਨਾਂ ਦੇ ਹਸਬੈਂਡ ਫੌਜ 'ਚ ਨੇ, ਇਸ ਲਈ ਉਹ ਉਹਨਾਂ ਦੇ ਨਾਲ ਹੀ ਰਹਿੰਦੇ ਆ। ਜੇ ਰਮਾ ਤੂੰ ਇੱਥੇ ਨਾ ਹੁੰਦੀ ਤਾਂ ਮੇਰੀ ਅੱਜ ਕਿਹਨੇ ਕੇਅਰ ਕਰਨੀ ਸੀ? ਤਾਂ ਰਮਾ ਕਹਿੰਦੀ ਕਿ ਜੇ ਮੈਂ ਨਾ ਹੁੰਦੀ ਤਾਂ ਸ਼ਾਇਦ ਤੇਰੀ ਲੜਾਈ ਵੀ ਨਾ ਹੁੰਦੀ। ਇਹ ਕਹਿ ਕੇ ਉਹ ਦੋਨੋਂ ਹੱਸ ਪੈਂਦੇ ਆ। ਰਮਾ ਕਹਿੰਦੀ ਕਿ ਮੈਂ ਤੈਨੂੰ ਘਰ ਲੈ ਕੇ ਜਾਊਂਗੀ, ਜਦੋਂ ਵੀ ਛੁੱਟੀ ਹੋਈ ਮੈਂ ਲੈ ਕੇ ਜਾਊਂਗੀ ਤੇ ਮੈਂ ਓਨੇ ਦਿਨ ਇੱਥੇ ਹੀ ਰੁਕਣਾ। 2-3 ਦਿਨ ਹਸਪੀਟਲ ਦੇ ਵਿੱਚ ਰੱਖਿਆ ਜਾਂਦਾ ਤਾਂ ਰਮਾ ਰਾਮੂ ਦਾ ਪੂਰਾ ਧਿਆਨ ਰੱਖਦੀ ਆ। ਜਦੋਂ ਉਹਨੂੰ ਡਿਸਚਾਰਜ ਕੀਤਾ ਜਾਂਦਾ ਤਾਂ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਰਮਾ ਆਪਣੇ ਸਹੁਰੇ ਘਰ ਜਾਂਦੀ ਆ ਤੇ ਆਪਣੀ ਸੱਸ ਦੇ ਕੋਲ ਜਾ ਕੇ ਜਦੋਂ ਉਹ ਰਾਮੂ ਨੂੰ ਬਾਂਹ ਫੜ ਕੇ ਬਿਠਾਉਂਦੀ ਆ ਤਾਂ ਉਹਦੀ ਸੱਸ ਆ ਜਿਹੜੀ ਉਹ ਮੰਜੇ ਤੋਂ ਖੜੀ ਹੋ ਜਾਂਦੀ ਆ, ਬੈਠ ਜਾਂਦੀ ਆ ਤੇ ਉਹ ਰਮਾ ਵੱਲ ਵੇਖ ਕੇ ਆਪਣੀਆਂ ਅੱਖਾਂ ਦੇ ਵਿੱਚ ਹੰਝੂ ਭਰ ਲੈਂਦੀ ਆ। ਉਹਦੀਆਂ ਅੱਖਾਂ ਭਰ ਜਾਂਦੀਆਂ ਨੇ ਤੇ ਉਹ ਹੱਥ ਜੋੜਦੀ ਆ, ਬੋਲਿਆ ਨਹੀਂ ਉਹ ਤੋਂ ਜਾਂਦਾ। ਤਾਂ ਰਮਾ ਉਹਦੇ ਹੱਥ ਫੜ ਕੇ ਆਪਣੀ ਸੱਸ ਨੂੰ ਗਲ ਨਾਲ ਲਾਉਂਦੀ ਆ ਤੇ ਕਹਿੰਦੀ ਆ ਕਿ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਨੇ, ਮੈਨੂੰ ਕੋਈ ਸ਼ਿਕਵਾ ਨਹੀਂ ਤੁਹਾਡੇ ਨਾਲ, ਮੈਂ ਨਹੀਂ ਕਹਿੰਦੀ ਕਿ ਤੁਸੀਂ ਮੇਰੇ ਨਾਲ ਗਲਤ ਕੀਤਾ, ਜਿੰਨੀ ਤੁਹਾਡੀ ਸੋਚ ਸੀ ਓਨਾ ਕੁ ਤੁਸੀਂ ਸੋਚਿਆ, ਪਰ ਤੁਹਾਡੀ ਸੋਚ ਨੇ ਮੈਨੂੰ ਅੱਜ ਜ਼ਰੂਰ DC ਬਣਾ ਦਿੱਤਾ। ਜੇ ਮੈਂ ਤੁਹਾਡੀ ਗੱਲ ਨੂੰ ਮੰਨ ਕੇ ਮੈਂ ਘਰੇ ਬੈਠੀ ਰਹਿੰਦੀ, ਮੈਂ ਮਿਹਨਤ ਨਾ ਕਰਦੀ ਤਾਂ ਮੈਂ DC ਨਹੀਂ ਬਣਨਾ ਸੀ, ਪਰ ਮੈਂ DC ਬਣ ਕੇ ਵੀ ਤੁਹਾਡੇ ਘਰ ਦੀ ਨੂੰਹ ਆ, ਤੁਹਾਡੇ ਘਰ ਦੀ ਇੱਜ਼ਤ ਆ। ਇਹ ਗੱਲ ਸੁਣ ਕੇ ਰਮਾ ਦੀ ਸੱਸ ਉਹਨੂੰ ਗਲ ਨਾਲ ਲਾਉਂਦੀ ਆ ਤੇ ਰਾਮੂ ਵੀ ਅੱਖਾਂ ਦੇ ਵਿੱਚ ਹੰਝੂ ਭਰ ਲੈਂਦਾ, ਉਹਦੀਆਂ ਵੀ ਅੱਖਾਂ ਭਰ ਜਾਂਦੀਆਂ ਨੇ। ਫਿਰ ਰਾਮੂ ਨੂੰ ਲਟਾਉਂਦੀ ਆ, ਕਹਿੰਦੀ ਆ ਤੁਸੀਂ ਆਰਾਮ ਕਰੋ, ਮੈਂ ਤੁਹਾਡੇ ਲਈ ਖਾਣਾ ਬਣਾਉਣੀ ਆ। ਰਮਾ ਰਸੋਈ ਦੇ ਵਿੱਚ ਜਾ ਕੇ ਆਪਣੀ ਸੱਸ ਤੇ ਪਤੀ ਲਈ ਖਾਣਾ ਬਣਾਉਂਦੀ ਆ ਤੇ ਉਹਨਾਂ 2-3 ਦਿਨਾਂ ਦੇ ਵਿੱਚ ਰਾਮੂ ਦੀ ਕੇਅਰ ਕਰਦੀ ਆ, ਰਾਮੂ ਵਧੀਆ ਠੀਕ ਹੋ ਜਾਂਦਾ। ਫਿਰ ਰਮਾ ਰਾਮੂ ਤੇ ਆਪਣੀ ਸੱਸ ਨੂੰ ਲੈ ਕੇ ਆਪਣੀ ਨਣਦ ਕੋਲ ਜਾਂਦੀ ਆ ਤੇ ਉਹਨੂੰ ਸਰਪ੍ਰਾਈਜ਼ ਦਿੰਦੀ ਆ।
ਉਹਦੀ ਨਣਦ ਦਾ ਵੀ ਪਹਿਲਾ ਰਿਐਕਟ ਇਹੀ ਸੀ ਕਿ ਉਹ ਤੋਂ ਕੁਝ ਵੀ ਬੋਲਿਆ ਨਹੀਂ ਗਿਆ, ਉਹਨੇ ਸਿਰਫ ਹੱਥ ਜੋੜ ਕੇ ਅੱਖਾਂ ਦੇ ਵਿੱਚ ਉਹਦੇ ਵੀ ਹੰਝੂ ਆ ਗਏ। ਪਰ ਰਮਾ ਆਪਣੀ ਨਣਦ ਨੂੰ ਗਲ ਨਾਲ ਲਾਉਂਦੀ ਆ ਤੇ ਉਹਨਾਂ ਨੂੰ ਤਿੰਨਾਂ ਨੂੰ ਕਹਿੰਦੀ ਆ ਕਿ ਤੁਹਾਡੇ ਬਿਹੇਵ ਕਰਕੇ ਹੀ ਅੱਜ ਮੈਂ ਇੱਥੇ ਪਹੁੰਚੀ ਆ ਤੇ ਮੈਨੂੰ ਕੋਈ ਗੱਲ ਦਾ ਗਿਲਾ ਸ਼ਿਕਵਾ ਨਹੀਂ ਹੈਗਾ, ਮੈਂ ਅੱਜ ਬਹੁਤ ਖੁਸ਼ ਆ ਆਪਣੇ ਪਰਿਵਾਰ ਦੇ ਵਿੱਚ ਆ ਕੇ। ਚਾਰੋਂ ਜਾਣੇ ਬੜੇ ਖੁਸ਼ ਹੁੰਦੇ ਆ, ਇੱਕ ਦੂਜੇ ਨਾਲ ਵਧੀਆ ਗੱਲਾਂ ਕਰਦੇ ਆ ਤੇ ਹੁਣ ਰਮਾ, ਰਾਮੂ ਤੇ ਉਹਨਾਂ ਦੀ ਮੰਮੀ ਇਕੱਠੇ ਰਹਿੰਦੇ ਆ, ਵਧੀਆ ਖੁਸ਼ ਰਹਿੰਦੇ ਆ। ਹਾਂਜੀ ਦੋਸਤੋ, ਪਤੀ ਪਤਨੀ ਦਾ ਰਿਸ਼ਤਾ ਜਿਹੜਾ ਬਹੁਤ ਹੀ ਮਜ਼ਬੂਤ ਰਿਸ਼ਤਾ ਹੁੰਦਾ। ਅਸੀਂ ਕੋਸ਼ਿਸ਼ ਕਰ ਲੈਂਦੇ ਆ ਤਲਾਕ ਲੈਣ ਦੀ। ਪਤੀ ਪਤਨੀ ਅਕਸਰ ਇਹ ਗਲਤੀ ਕਰਦੇ ਆ ਕਿ ਜੇ ਮਨਮੁਟਾਵ ਚੱਲਦਾ, ਕਈ ਪਤੀ ਪਤਨੀ ਤਾਂ ਬਹੁਤ ਜਲਦੀ ਦੇ ਵਿੱਚ ਫੈਸਲਾ ਲੈਂਦੇ ਆ ਤਲਾਕ ਵਰਗਾ, ਪਰ ਇੱਕ ਕਾਗਜ਼ ਦੇ ਟੁਕੜੇ ਤੇ ਸਾਈਨ ਕਰਨ ਨਾਲ ਦਿਲ ਦੇ ਜਜ਼ਬਾਤ ਤੇ ਰਿਸ਼ਤੇ ਆ ਜਿਹੜੇ ਉਹ ਕਦੇ ਖਤਮ ਨਹੀਂ ਹੁੰਦੇ। ਪਤੀ ਨੂੰ ਹਮੇਸ਼ਾ ਆਪਣੀ ਪਤਨੀ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਪਤਨੀ ਆਪਣੇ ਪਤੀ ਦੇ ਸੁੱਖ ਵਿੱਚ ਭਾਵੇਂ ਹੋਵੇ ਨਾ ਹੋਵੇ, ਪਰ ਦੁੱਖ ਵਿੱਚ ਜ਼ਰੂਰ ਨਾਲ ਖੜਦੀ ਆ। ਦੁਨੀਆ ਦੇ ਜਿੰਨੇ ਵੀ ਰਿਸ਼ਤੇ ਨਾਤੇ ਆ, ਸਾਰਿਆਂ ਦੀ ਪਰਿਭਾਸ਼ਾ ਟਾਈਮ ਨਾਲ ਬਦਲ ਜਾਂਦੀ ਆ, ਪਰ ਤੁਹਾਡਾ ਲਾਈਫ ਪਾਰਟਨਰ, ਤੁਹਾਡਾ ਜੀਵਨ ਸਾਥੀ ਹਮੇਸ਼ਾ ਤੁਹਾਡੇ ਨਾਲ ਖੜਾ ਰਹਿੰਦਾ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਤੇ ਇਹ ਕਹਾਣੀ ਅੱਜ ਮੈਂ ਪੰਜਵੀਂ ਵਾਰ ਚ ਰਿਕਾਰਡ ਕੀਤੀ ਆ। ਅੱਧੀ ਕਹਾਣੀ ਜਦੋਂ ਮੈਂ ਰਿਕਾਰਡ ਕੀਤੀ, ਉਸ ਤੋਂ ਬਾਅਦ ਮਾਈਕ ਦੇ ਵਿੱਚ ਇਹੋ ਜਿਹੀ ਪ੍ਰੋਬਲਮ ਆਈ, ਮੈਂ ਜਿੰਨੇ ਵਾਰ ਵੀ ਕਹਾਣੀ ਬੋਲੀ ਵੋਇਸ ਰਿਕਾਰਡ ਨਹੀਂ ਹੋਈ। ਤੇ ਪੰਜਵੀਂ ਵਾਰ 'ਚ ਮੈਂ ਕਹਾਣੀ ਹਰ ਵਾਰ ਥੋੜ੍ਹੀ ਬਹੁਤੀ ਬਦਲ ਕੇ ਬੋਲੀ ਆ, ਕਿਉਂਕਿ ਕਹਾਣੀ ਬੋਲਦੇ ਸਮੇਂ ਜਮਾਂ ਸੇਮ ਕਹਾਣੀ ਮੇਰੇ ਤੋਂ ਨਹੀਂ ਬੋਲੀ ਜਾਂਦੀ। ਹਰ ਵਾਰ ਕੁਝ ਨਾ ਕੁਝ ਟੌਪਿਕ ਆ ਜਿਹੜਾ ਉਹਦੇ ਵਿੱਚ ਚੇਂਜ ਹੋ ਜਾਂਦਾ ਸੀਗਾ। ਪਰ ਹੁਣ ਵੀ ਮੈਂ ਕਹਾਣੀ ਖਤਮ ਤਾਂ ਕਰ ਲਈ ਆ, ਪਰ ਹੁਣ ਮੈਨੂੰ ਫੋਨ ਚੈੱਕ ਕਰਨਾ ਪਊ ਵੀ ਆਵਾਜ਼ ਆਈ ਆ ਕਿ ਨਹੀਂ, ਕਿਉਂਕਿ ਜਦੋਂ ਮੈਂ ਕਹਾਣੀ ਬੋਲਣੀ ਸ਼ੁਰੂ ਕਰਦੀ ਆ ਉਦੋਂ ਆਵਾਜ਼ ਆਉਂਦੀ ਸੀ, ਪਰ ਜਦੋਂ ਮੈਂ ਕਹਾਣੀ ਸਤਿ ਸ਼੍ਰੀ ਅਕਾਲ ਬੁਲਾ ਕੇ ਬੰਦ ਕਰ ਦਿੰਦੀ ਸੀ ਤਾਂ ਉਸ ਤੋਂ ਬਾਅਦ ਆਵਾਜ਼ ਨਹੀਂ ਆਉਂਦੀ ਸੀ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।